ਉਹ ਬਾਈ ਪਾਈ।
ਸ਼ਹੀਦ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ ਸਾਡੇ ਦੇਸ਼ ਦੇ ਹੀਰੇ ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ ਆਪਣਾ ਅ, ਛੋਟੀ ਉਮਰ ਦੇ ਵਿੱਚ, ਤੇਈ ਸਾਲ ਦੀ ਉਮਰ ਦੇ ਵਿੱਚ ਅ, ਫਰੰਗੀਆਂ ਤੋਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਉਹਨਾਂ ਨੇ ਕੁਰਬਾਨੀ ਦਿੱਤੀ, ਔਰ ਅੱਜ ਅਸੀਂ ਉਹਨਾਂ ਦੇ ਪੂਰੇ ਦੇਸ਼ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਉਹਨਾਂ ਦੇ ਅ, ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਉਹ ਸਾਨੂੰ ਸ਼ਹੀਦੀ ਦਿਹਾੜੇ ਮਨਾਉਣ ਦਾ ਕਾਰਨ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ ਔਰ ਜੋ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਇਹ ਦੇਸ਼ ਜਿਹੜਾ ਹੈ ਕਿਵੇਂ ਆਜ਼ਾਦ ਹੋਇਆ। ਲੱਖਾਂ ਸ਼ਹੀਦਾਂ ਨੇ ਸ- ਇਹ ਭਾਵੇਂ ਲਾਲਾ ਲਾਜਪਤ ਰਾਏ, ਰਾਜਗੁਰੂ ਸੁਖਦੇਵ ਜੀ, ਸ਼ਹੀਦ ਊਧਮ ਸਿੰਘ, ਬਹੁਤ ਹੀ ਅ, ਲੋਕਾਂ ਨੇ ਸ਼ਹੀਦ ਅ, ਆਪਣਾ ਖੂਨ ਵਹਾ ਕੇ ਇਹ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਸੀ। ਪਰ ਬਦਕਿਸਮਤੀ ਸਾਡੇ ਦੇਸ਼ ਦੀ ਕਿ ਆਜ਼ਾਦੀ ਇਹ ਕਾ- ਗੋਰੇ ਅੰਗਰੇਜ਼ਾਂ ਨੂੰ ਕੱਢਿਆ ਤੇ ਕਾਲੇ ਅੰਗਰੇਜ਼ਾਂ ਦੇ ਹੱਥ- ਹੱਥ ਆਈ। ਅੱਜ ਜੋ ਵੀ ਬੰਦਾ ਕੋਈ ਭਗਤ ਸਿੰਘ ਦੀ ਸੋਚ ਤੇ ਚੱਲਣਾ ਚਾਹੁੰਦਾ ਹੈ, ਸੱਚ ਦੀ ਆਵਾਜ਼ ਉਠਾਉਣੀ ਚਾਹੁੰਦਾ ਹੈ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾ ਰਿਹਾ ਹੈ। ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਨੂੰ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਦੇਣ ਦੀ ਲੋੜ ਹੈ। ਸਾਨੂੰ ਇਕਜੁੱਟ ਹੋ ਕੇ ਸਾਡੇ ਸੰਵਿਧਾਨ ਦੀ ਰਾਖੀ ਕਰਨੀ ਚਾਹੀਦੀ ਹੈ, ਕਿਉਂਕਿ ਸੰਵਿਧਾਨ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸੋ ਮੈਂ ਦੁਬਾਰਾ ਫਿਰ ਅੱਜ ਉਹ ਸਾਨੂੰ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸਮੁੱਚੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸੁਨੇਹਾ ਦੇਣਾ ਕਿ ਆਓ ਆਪਾਂ ਜਿਹੜੀ ਭਗਤ ਸਿੰਘ ਦੀ ਸੋਚ ਸੀ ਉਹਨੂੰ ਅੱਗੇ ਲੈ ਕੇ ਜਾਈਏ। ਇਨਕਲਾਬ ਜਿੰਦਾਬਾਦ! ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਦੇਖੋ ਜੀ, ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਇੱਕ ਤੇਈ ਸਾਲ ਦਾ ਨੌਜਵਾਨ ਸ਼ਹੀਦ ਹੋਇਆ ਸੀ, ਪਰ ਉਹਨੇ ਇੱਕ ਗੱਲ ਪਹਿਲਾਂ ਹੀ ਕਹਿਤੀ ਸੀ ਵੀ ਗੋਰਿਆਂ ਨੂੰ ਤਾਂ ਕੱਢ ਦਾਂਗੇ ਪਰ ਕਾਲੇ ਅੰਗਰੇਜ਼ ਆ ਕੇ ਰਾਜ ਕਰਨਗੇ। ਉਹ ਮੋਦੀ ਵਰਗੇ ਅੱਜ ਜਿਹੜੇ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਨੇ, ਡਿਕਟੇਟਰ ਬਣ ਚੁੱਕੇ ਨੇ, ਉਹ ਤੁਸੀਂ ਸਾਰੇ ਦੇਖਦੇ ਹੋ। ਤੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਪਾਰਟੀ ਦੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਝੂਠੇ ਤੌਰ ਤੇ ਫਸਾਇਆ ਤੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਗਿਆ। ਇਹ ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਨਿਰਾਸ਼ਾ ਹੋ ਚੁੱਕੀ ਹੈ ਤੇ ਮੋਦੀ ਵਰਗਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਵੋਟ ਨਹੀਂ ਪਾਉਣਗੇ।
ਲੋਕ ਸਭਾ ਚੋਣਾਂ ਤੇ ਕੀ ਇਸ ਪਾਰਟੀ ਦਾ ਫਰਕ ਪਊਗਾ?
ਦੇਖੋ ਜੀ, ਆਲਰੇਡੀ ਪਊਗਾ। ਜਿਨ੍ਹਾਂ ਨੂੰ ਵੀ ਅੱਜ ਅਸੀਂ ਮਿਲ ਰਹੇ ਹਾਂ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਪਰ ਉਹ ਕਹਿ ਰਹੇ ਨੇ ਵੀ ਧੱਕਾ ਹੋਇਆ, ਮੋਦੀ ਨਾਲ ਧੱਕਾ ਹੋਇਆ, ਇੱਕ ਆਏ ਦਾ ਸੌਰੀ ਕੇਜਰੀਵਾਲ ਸਾਹਿਬ ਨਾਲ ਧੱਕਾ ਹੋਇਆ, ਕਿਉਂਕਿ ਇੱਕ ਇਮਾਨਦਾਰ ਮੁੱਖ ਮੰਤਰੀ ਦਿੱਲੀ ਦਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਆਈ। ਅੱਜ ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰਧਾਨ ਮੰਤਰੀ ਲੈਵਲ ਦੇ ਲੀਡਰ ਬਣ ਚੁੱਕੇ ਸੀ ਤੇ ਮੋਦੀ ਨੂੰ ਇਹ ਚੀਜ਼ ਦਾ ਬੜਾ ਦੁੱਖ ਮਾਰ ਰਿਹਾ ਸੀ।
ਨੌਜਵਾਨਾਂ 'ਚ ਕਿੰਨਾ ਉਤਸ਼ਾਹ ਅੱਗੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਦੇਖੋ ਜੀ, ਨੌਜਵਾਨ ਪਹਿਲਾਂ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਤੁਰੇ ਸੀ ਪੰਜਾਬ ਦੇ, ਤੇ ਅੱਜ ਵੀ ਉਹਨਾਂ ਦੇ ਨਾਲ ਤੇ ਉਹਨਾਂ ਦੀ ਸੋਚ ਨਾਲ ਖੜੇ ਨੇ।
ਅੱਜ ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਨ ਮਨਾ ਰਹੇ ਆਪਾਂ, ਕਿਉਂਕਿ ਉਹਨਾਂ ਨੇ ਇੱਕ ਛੋਟੀ ਉਮਰ ਦੇ ਵਿੱਚ ਸ਼ਹਾਦਤ ਦਿੱਤੀ ਅੰਗਰੇਜ਼ਾਂ ਦੀ ਨੀਂਦ ਹਰਾਮ ਕੀਤੀ ਤਾਂ ਉਹ ਦੇਸ਼ ਛੱਡ ਕੇ ਗਏ, ਨਹੀਂ ਤਾਂ ਅਸੀਂ ਬਹੁਤ ਅੱਜ ਵੀ ਗੁਲਾਮੀ ਭੁਗਤਦੇ ਹੁੰਦੇ ਜੇ ਭਗਤ ਸਿੰਘ ਹੋਰੀਆਂ ਨੇ ਅ, ਐਡੀ ਵੱਡੀ ਕੁਰਬਾਨੀ ਨਾ ਦਿੱਤੀ ਹੁੰਦੀ। ਸੋ ਅਸੀਂ ਉਹਨਾਂ ਦਾ ਆਨੰਦ ਲੈ ਰਹੇ ਹਾਂ, ਪਰ ਅਫਸੋਸ ਕਿ ਇੱਥੇ ਕੁਝ ਸਿਆਸੀ ਪਾਰਟੀਆਂ ਅਜਿਹੀਆਂ ਨੇ ਅ, ਕਿ ਜਿਹੜੀ ਸਾਡੀ ਆਜ਼ਾਦੀ ਆ ਨਾ, ਉਹ ਆਜ਼ਾਦੀ ਨੂੰ ਆਜ਼ਾਦੀ ਨਹੀਂ, ਉਹਨੂੰ ਇੱਕ ਗੁਲਾਮੀ ਵੱਲ ਨੂੰ ਲਿਜਾ ਰਹੇ ਨੇ।